ਹੈਲੋ ਜੀ, ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਬਹੁਤ ਹੀ ਸੋਹਣੇ ਸੂਟਸ ਲੈ ਕੇ ਆਏ, masline cotton ਦੇ ਸੂਟ ਤੁਸੀਂ ਦੇਖ ਰਹੇ ਹੈਗੇ ਹੋ। ਬਹੁਤ ਹੀ ਸੋਹਣੇ ਬੁਟੀਕ ਸਟਾਈਲ ਸੂਟਸ ਨੇ ਇਹ, ਬਹੁਤ ਹੀ ਸੋਹਣੇ ਪ੍ਰਿੰਟ ਹੈਗੇ ਆ ਜੀ। ਕਲਰਸ ਵੀ ਕਾਫੀ ਅੱਛੇ ਹੈ ਇਸ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਸ਼ੇਡਸ ਹੈ। ਸ਼ਰਟ ਪਲੱਸ ਬਾਟਮ ਦਾ ਕੋਮਬੋ ਰਹਿਣ ਵਾਲਾ ਹੈ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਬਹੁਤ ਹੀ ਸੋਹਣਾ ਤੁਸੀਂ ਸੀਕੁਐਂਸ ਦਾ ਵਰਕ ਕੀਤਾ ਹੋਇਆ ਸ਼ਰਟ ਦੇ ਉੱਤੇ, ਤੁਸੀਂ ਦੇਖ ਸਕਦੇ ਹੈਗੇ, ਸ਼ਾਈਨ ਕਰ ਰਿਹਾ ਸੀਕੁਐਂਸ ਦਾ ਵਰਕ। ਬਹੁਤ ਹੀ ਪਿਆਰੇ ਪਿਆਰੇ ਸ਼ੇਡ ਆ, ਦੇਖੋ ਜੀ, ਬਹੁਤ ਹੀ ਸੋਹਣੇ। ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ, ਨੰਬਰ ਸਕਰੀਨ ਤੇ ਮੈਂਸ਼ਨ ਹੈ, ਜਲਦੀ ਤੋਂ ਜਲਦੀ ਆਰਡਰ ਕਰੋ, ਲਿਮਟਿਡ ਜਿਹਾ ਸਟਾਕ ਹੈ। ਕਲਰ ਬਹੁਤ ਪਿਆਰੇ ਨੇ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਇਹ masline cotton ਦੇ ਸੂਟ ਰਹਿਣ ਵਾਲੇ ਆ ਜੀ, ਪਿਓਰ ਕਾਟਨ ਹੋਏਗੀ, ਕਲਰ ਫਾਸਟ ਹੋਣਗੇ ਇਹਨਾਂ ਦੇ, ਮਤਲਬ ਨਿਕਲਣਗੇ ਨਹੀਂ। ਤਾਂ ਬਹੁਤ ਹੀ ਸੋਹਣੀ ਜੀ ਇੱਕ ਕਲੈਕਸ਼ਨ ਹੈਗੀ ਹੈ ਇਹ। ਤੁਸੀਂ ਇਹਨਾਂ ਨੂੰ ਲੇਸਿਸ ਲਗਵਾ ਕੇ, ਨਾਲ ਦੁਪੱਟੇ ਡਾਈ ਕਰਵਾ ਕੇ, ਦੁਪੱਟੇ ਨੂੰ ਲੇਸਿਸ ਵਗੈਰਾ ਲਗਵਾ ਕੇ ਕਸਟਮਾਈਜ਼ ਕਰ ਸਕਦੇ ਹੋ ਬਹੁਤ ਹੀ ਸੋਹਣੇ ਤਰੀਕੇ ਨਾਲ। ਇਹਨਾਂ ਦੇ ਉੱਪਰ ਲੇਸਿਸ ਦਾ ਵਰਕ ਬਹੁਤ ਜ਼ਿਆਦਾ ਸੋਹਣਾ ਹੁੰਦਾ, ਤੁਸੀਂ ਕਿਸੇ ਵੀ ਤਰੀਕੇ ਨਾਲ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ। ਕਲਰਸ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਪਿਆਰੇ ਨੇ ਆਪਣੇ ਕੋਲ ਸ਼ੇਡਸ ਇਸ ਵਿੱਚ, ਜੋ ਕਿ ਟ੍ਰੈਂਡ ਦੇ ਵਿੱਚ ਹੈ, ਰਨਿੰਗ ਕਲਰਸ ਆ। ਤਾਂ ਬਹੁਤ ਹੀ ਪਿਆਰੇ ਪਿਆਰੇ ਸ਼ੇਡਸ ਹੈ, lavender shade, parrot shade, light mauve shade, peachy shades, ਬਹੁਤ ਹੀ ਪਿਆਰੇ। ਨੈਕਸਟ ਹੈਗਾ ਜੀ, ਇਹ ਡਾਈਏਬਲ ਫੈਬਰਿਕ ਰਹਿਣ ਵਾਲਾ ਹੈ। ਇਹ ਹੈਗਾ ਜੀ ਚੰਦੇਰੀ ਸਿਲਕ ਕਾਟਨ। ਹਾਂਜੀ, ਚੰਦੇਰੀ ਸਿਲਕ ਕਾਟਨ ਹੈ, ਬਨਾਰਸੀ ਲੁੱਕ ਹੈ ਦਾ, ਬਨਾਰਸੀ ਵਰਕ ਹੈ ਸਾਰਾ। ਇਹ ਬਹੁਤ ਹੀ ਸੋਹਣਾ ਫੈਬਰਿਕ ਹੈ, ਕਾਟਨ ਇਹ ਸਿਲਕ ਹੈ, ਪਾਰਟੀ ਵੇਅਰ ਮਤਲਬ ਫੈਬਰਿਕ ਹੈਗਾ ਜੀ ਇਹ। ਲਾਈਨਿੰਗ ਵਗੈਰਾ ਇਸ ਦੇ ਨੀਚੇ ਲੱਗੇਗੀ ਪ੍ਰੋਪਰ। ਐਂਡ ਇਹ ਗੱਲ ਇਸ ਵਿੱਚ ਇਹ ਹੈ ਵੀ ਇਹ ਡਾਈਏਬਲ ਹੈ, ਠੀਕ ਹੈ, ਇਹ ਫੈਬਰਿਕ ਡਾਈਏਬਲ ਆ। ਕਈ ਵਾਰ ਆਪਣਾ ਕੋਈ ਕਲਰ ਮੈਚ ਨਹੀਂ ਕਰਦਾ, ਆਪਣੇ ਕੋਲ ਬਾਟਮ ਹੁੰਦੀ ਹੈ, ਲਹਿੰਗਾ ਹੁੰਦਾ, ਦੁਪੱਟਾ ਹੁੰਦਾ, ਬਟ ਆਪਾਂ ਨੂੰ ਕਲਰ ਕੀ ਹੈ ਮੈਚ ਨਹੀਂ ਹੋ ਰਿਹਾ ਹੁੰਦਾ, ਜਾਂ ਸ਼ਰਟ ਹੁੰਦਾ ਉਸ ਦੇ ਨਾਲ ਆਪਾਂ ਪਲਾਜ਼ੋ ਬਣਾਉਣਾ ਤਾਂ ਮੈਚ ਨਹੀਂ ਹੋ ਰਿਹਾ, ਜਾਂ ਲਹਿੰਗਾ ਬਣਾਉਣਾ ਮੈਚ ਨਹੀਂ ਹੋ ਰਿਹਾ, ਤਾਂ ਉਸ ਅਕੋਰਡਿੰਗ ਤੁਸੀਂ ਇਸ ਫੈਬਰਿਕ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਫਰੋਕ ਬਣਾ ਸਕਦੇ ਹੋ, ਲਹਿੰਗਾ ਬਣਾ ਸਕਦੇ ਹੋ, ਪਲਾਜ਼ੋ ਬਣਾ ਸਕਦੇ ਹੋ, ਪਰ ਇਸ ਨੂੰ ਡਾਈ ਵੀ ਕਰਵਾ ਸਕਦੇ ਹੋ ਆਪਣੇ ਤਰੀਕੇ ਨਾਲ। ਜਿਹੜਾ ਵੀ ਕਲਰ ਤੁਸੀਂ ਡਾਈ ਕਰਵਾਉਣਾ ਕਰਵਾ ਸਕਦੇ ਹੈਗੇ ਹੋ। ਡਿਜ਼ਾਈਨਿੰਗ ਇਸ ਵਿੱਚ ਕਾਫੀ ਮਿਲ ਜੇਗੀ, ਤੁਸੀਂ ਦੇਖ ਰਹੇ ਹੈਗੇ ਹੋ ਸਾਰੀ ਡਿਜ਼ਾਈਨਿੰਗ। ਐਂਡ ਤੱਕ ਵੀਡੀਓ ਨੂੰ ਦੇਖੋ ਤੇ ਸਾਰੇ ਡਿਜ਼ਾਈਨਸ ਦੇਖ ਲਓ। ਇਹ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਆਏਗਾ ਜੀ, ਪਰ ਮੀਟਰ ਮੀਟਰ ਦੇ ਅਕੋਰਡਿੰਗ ਤੁਸੀਂ ਇਹ ਫੈਬਰਿਕ ਲੈ ਸਕਦੇ ਹੋ। ਜਿਵੇਂ ਸਾਢੇ ਤਿੰਨ ਸੌ ਪਰ ਮੀਟਰ ਫੈਬਰਿਕ, ਇਸ ਤਰ੍ਹਾਂ ਢਾਈ ਮੀਟਰ ਦੀ ਕੱਟ ਤੁਹਾਨੂੰ ਮਿਲ ਜੇਗੀ। ਓਨਲੀ ਸ਼ਰਟ ਦੀ ਕਟਿੰਗ ਵੀ ਤੁਸੀਂ ਲੈ ਸਕਦੇ ਹੋ, ਢਾਈ ਦੇ ਉੱਪਰ ਜਿੰਨੀ ਜ਼ਿਆਦਾ ਲੈਣੀ ਚਾਹੋ ਲੈ ਸਕਦੇ ਹੋ, ਪੰਜ ਲੈ ਸਕਦੇ ਹੋ, ਅੱਠ ਲੈ ਸਕਦੇ ਹੋ, ਦਸ ਲੈ ਸਕਦੇ ਹੋ, ਜਿੰਨੀ ਕਟਿੰਗ ਲੈਣੀ ਹੋਏ ਲੈ ਸਕਦੇ ਹੈਗੇ ਹੋ, ਠੀਕ ਹੈ ਜੀ। ਜਿਹੜਾ ਵੀ ਇਹਨਾਂ ਵਿੱਚੋਂ ਅੱਜ ਜ਼ਿਗਜ਼ੈਗ ਵਾਲਾ ਦੇਖੋ, ਡਿਜ਼ਾਈਨ ਸਾਰੇ ਡਿਫਰੈਂਟ ਹੈ। ਜਿਨ੍ਹਾਂ ਨੇ ਵੀ ਇਹਨਾਂ ਚੋਂ ਜਿਹੜਾ ਵੀ ਡਿਜ਼ਾਈਨ ਲੈਣਾ ਹੈਗਾ, ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਮੈਂਸ਼ਨ ਹੈ WhatsApp ਵਾਲਾ, ਉਸ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੈਗੇ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈਗੀ ਹੈ, ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈਗੀ ਹੈ, ਸਟਿਚਿੰਗ ਵੀ ਅਵੇਲੇਬਲ ਹੈ। ਕਿਸੇ ਵੀ ਤਰੀਕੇ ਦਾ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਆਪਾਂ ਕਰਵਾ ਕੇ ਤੁਹਾਨੂੰ ਦੇਵਾਂਗੇ। ਨੰਬਰ ਸਕਰੀਨ ਤੇ ਮੈਂਸ਼ਨ ਹੈ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੋਏਗੀ ਜੀ, ਪੇਮੈਂਟ ਪਹਿਲਾਂ ਦੇਣੀ ਪਏਗੀ, ਠੀਕ ਹੈ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਕਰਨ ਤੋਂ ਬਾਅਦ ਹੀ ਤੁਹਾਨੂੰ ਸੂਟ ਭੇਜਿਆ ਜਾਏਗਾ। ਸੱਤ ਦਿਨਾਂ ਦੇ ਵਿੱਚ ਕੋਰੀਅਰ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। ਟਰੈਕਿੰਗ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਏਗੀ, ਤੁਸੀਂ ਆਪਣਾ ਕੋਰੀਅਰ ਟਰੈਕ ਕਰ ਸਕਦੇ ਹੋ ਵੀ ਤੁਹਾਡਾ ਕੋਰੀਅਰ ਕਿੱਥੇ ਪਹੁੰਚ ਗਿਆ ਹੈਗਾ, ਠੀਕ ਹੈ। ਅਗਰ ਹੋਰ ਵੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਜਾਂ ਤੁਸੀਂ ਗੱਲਬਾਤ ਪੁੱਛਣੀ ਹੋਵੇ, ਕੋਈ ਡਾਊਟ ਕਲੀਅਰ ਕਰਨਾ ਹੋਵੇ, ਸਾਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਆਪਣੇ ਡਾਊਟਸ ਕਲੀਅਰ ਕਰ ਸਕਦੇ ਹੈਗੇ ਹੋ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਐਂਡ ਡੇਲੀ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you so much.